ਤੇ ਮੇਰੇ ਬੰਦੇ ਦੇ ਕੇਸ ਪੈ ਗਏ, ਅਸੀਂ ਕੀ ਕਰੀਏ? ਕਿੱਥੇ ਨੌਕਰੀ ਕਰੀਏ? ਕੋਈ ਦਿੰਦਾ ਨੌਕਰੀ? ਕੋਈ ਦਿੰਦਾ?
ਦੀ ਆ ਜੇ।
ਆ ਜੇ ਮੀਡੀਆ ਆਏ ਕੱਲੀ।
ਭਾਜੀ, ਮੀਡੀਆ ਸਾਡੇ ਐਮਸੀ ਨੂੰ ਜਿੰਮੀ ਬਰਾੜ ਨੂੰ ਬੁਲਾ ਕੇ ਆਏ ਅੰਦਰ, ਅਸੀਂ ਅੰਦਰ ਬਾਹਰ ਕੇ ਕਹਿਣਾ ਜੋ ਤਾਂ
ਨਹੀਂ ਨਹੀਂ
ਅਸੀਂ ਜਿੰਮੀ ਨੂੰ ਬੁਲਾਉਣ ਨਹੀਂ ਜਾਣਾ।
ਨਹੀਂ ਨਹੀਂ, ਮੀਡੀਆ ਆਏ ਅੰਦਰ।
ਭਾਜੀ, ਐਮਸੀ ਨੂੰ ਬੁਲਾ ਕੇ ਜਿੱਦਾਂ ਮਰਜ਼ੀ ਤਲਾਸ਼ੀ ਕਰ ਸਕਦੇ ਆ ਸਾਡੇ ਕੋਲ।
ਵੇਖੋ ਜੀ, ਹੁਣ ਐਮਸੀ ਲੱਭਣ ਥੋੜਾ ਜਾਣਾ, ਮੌਕੇ ਤੇ ਹਾਲਾਤ ਕੀ ਆ, ਮੈਂ ਐਮਸੀ ਲੱਭਣ ਜਾਵਾਂਗੇ ਅਸੀਂ?
ਨਹੀਂ ਨਹੀਂ, ਤੁਹਾਨੂੰ ਥੋੜਾ ਉਹਨਾਂ ਨੂੰ ਫੋਨ
ਭਾਜੀ, ਤੁਸੀਂ ਫੋਨ ਤੇ ਕਰੋ, ਉਹਨਾਂ ਨੂੰ ਪੁੱਛੋ ਕਿੱਥੇ ਆ ਤੇ ਉਹਨਾਂ ਨੂੰ ਦੱਸੋ ਤੁਹਾਡੇ ਏਰੀਏ ਦੇ ਵਿੱਚ ਕੀ
ਇਹਨੇ ਜਿਹੜੀਆਂ ਸੱਟਾਂ ਲੱਗੀਆਂ, ਕਿਹਦੇ ਨਾਲ ਲੱਗੀਆਂ? ਇਹ ਖੂਨ ਕਿਹਦੇ ਨਾਲ ਕੱਢਿਆ?
ਪਤਾ ਨਹੀਂ ਇਹ ਖੂਨ ਇਹ ਖੂਨ ਕਿਉਂ ਨਿਕਲਣ ਡਿਆ ਏ।
ਹੋ ਰਿਹਾ ਆ। ਭਾਜੀ, ਪੁਲਿਸ ਪ੍ਰਸ਼ਾਸਨ ਮੈਨੂੰ ਮਾਰਿਆ, ਧੱਕਾ ਕੀਤਾ ਮੈਨੂੰ, ਮਾਰ ਮਾਰ ਕੇ ਗਏ।
ਐ ਇਹਨਾਂ ਨੇ ਮਾਰਿਆ ਅੰਦਰ ਆਣ ਕੇ ਹੁਣ ਦੌੜ ਕੇ।
ਭਾਜੀ, ਮੇਰਾ ਸਿਰ ਵੀ ਫਾੜ ਤੇਰਾ, ਮੈਂ
ਉਹ ਦੇਖੋ ਸ਼ੀਸ਼ਾ ਤੋੜਿਆ ਵਾ
ਬਲੇਡ ਮਾਰ।
ਮੇਰਾ ਸਿਰ ਵੀ ਫਾੜ ਤੇਰਾ।
ਗੱਡੀ ਦਾ, ਉਹ ਦੇਖੋ ਸ਼ੀਸ਼ਾ ਟੁੱਟੇ ਦਾ ਵਾ ਟੁੱਟੇ ਦਾ, ਉਹ ਮੈਂ ਸ਼ੀਸ਼ਾ ਤੋੜਿਆ ਗੱਡੀ ਦਾ, ਉਹ ਦੇਖੋ ਸ਼ੀਸ਼ਾ ਟੁੱਟੇ ਦਾ ਇਹਨਾਂ ਦੀ ਗੱਡੀ ਦਾ ਸ਼ੀਸ਼ਾ।
ਭਾਜੀ, ਆਹ ਦੇਖੋ ਕਿੱਦਾਂ ਮਾਰਿਆ ਪੁਲਿਸ ਪ੍ਰਸ਼ਾਸਨ। ਅੱਧਾ ਮਾਰਦੀ ਆ ਪੁਲਿਸ, ਅੱਧਾ ਮਾਰਦੀ ਆ। ਉਹਨਾਂ ਕੋਲੋਂ ਬਚ ਕੇ ਦੌੜ ਕੇ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਦੇ ਕਸਬਾ ਦੀਨਾਨਗਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਮਾਹੌਲ ਜਿਹੜਾ ਅਜੀਬੋ-ਗਰੀਬ ਬਣ ਗਿਆ ਜਦੋਂ ਨਸ਼ਿਆਂ ਦੇ ਵਿਰੁੱਧ ਤਹਿਤ ਮੁਹਿੰਮ ਪੁਲਿਸ ਵੱਲੋਂ ਰੇਡ ਕੀਤੀ ਗਈ ਇੱਕ ਨੌਜਵਾਨ ਦੇ ਘਰ ਦੇ ਵਿੱਚ, ਤਾਂ ਉਸਨੇ ਭਾਜੜਾਂ ਪਾ ਦਿੱਤੀਆਂ ਗਈਆਂ ਪੁਲਿਸ ਨੂੰ। ਤਾਂ ਪੁਲਿਸ ਦੀ ਟੀਮ ਜੋਧਾ ਨਾਮ ਦੇ ਨੌਜਵਾਨ ਦੇ ਘਰ ਦੇ ਵਿੱਚ ਤਲਾਸ਼ੀ ਲੈਣ ਪਹੁੰਚੀ ਅਤੇ ਨੌਜਵਾਨ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ, ਤਾਂ ਉਸਨੇ ਆਪਣੇ ਆਪ ਨੂੰ ਜ਼ਖਮੀ ਕਰ ਲਿਆ। ਹਾਲਾਂਕਿ ਜੋਧਾ ਨਾਮ ਦਾ ਇਸ ਨੌਜਵਾਨ ਦਾ ਦੋਸ਼ ਹੈ ਕਿ ਪੁਲਿਸ ਨੇ ਉਸ ਦੇ ਨਾਲ ਮਾਰਕੁਟਾਈ ਕੀਤੀ ਹੈ ਤੇ ਜਿਸ ਤੋਂ ਦੁਖੀ ਹੋ ਕੇ ਉਹ ਆਪਣੇ ਘਰ ਦੀ ਛੱਤ ਦੇ ਉੱਤੇ ਆਪਣੇ ਕੁਝ ਹਿੱਸਿਆਂ ਨੂੰ ਅੱਗ ਲਗਾ ਕੇ ਚੜ੍ਹ ਗਿਆ। ਨੌਜਵਾਨ ਨੇ ਧਮਕੀ ਦੇ ਰਿਹਾ ਹੈ ਕਿ ਜੇਕਰ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਆ ਕੇ ਉਸ ਦੀ ਗੱਲ ਨਾ ਸੁਣੀ ਤਾਂ ਆਪਣੇ ਬੱਚਿਆਂ ਸਮੇਤ ਘਰ ਦੇ ਸਿਲੰਡਰ ਨੂੰ ਅੱਗ ਲਗਾ ਦੇਵੇਗਾ ਅਤੇ ਆਪਣੇ ਆਪ ਖੁਦਕੁਸ਼ੀ ਕਰ ਲਵੇਗਾ। ਮਿਲੀ ਜਾਣਕਾਰੀ ਅਨੁਸਾਰ ਇਹ ਵੀ ਦੱਸ ਦਈਏ ਕਿ ਇਹ ਪਹਿਲਾਂ ਨਸ਼ੀਲੇ ਪਦਾਰਥ ਐਕਟ ਤਹਿਤ ਇਸ ਉੱਤੇ ਕਾਫੀ ਮਾਮਲੇ ਦਰਜ ਹਨ ਤੇ ਇਸ ਨੌਜਵਾਨ ਦਾ ਕਹਿਣਾ ਹੈ ਕਿ ਪੁਲਿਸ ਜਦੋਂ ਵੀ ਆਉਂਦੀ ਹੈ, ਉਸ ਦੇ ਉੱਤੇ ਨਾਜਾਇਜ਼ ਕੇਸ ਪਾ ਦਿੰਦੀ ਹੈ ਅਤੇ ਮੈਂ ਪੜ੍ਹਿਆ ਲਿਖਿਆ ਬੀਐਡ ਪਾਸ ਹਾਂ ਤੇ ਹੁਣ ਨਸ਼ਿਆਂ ਦਾ ਕਾਰੋਬਾਰ ਨਹੀਂ ਕਰਦਾ। ਪੁਲਿਸ ਉਸ ਨੂੰ ਨਾਜਾਇਜ਼ ਤੰਗ ਪਰੇਸ਼ਾਨ ਕਰ ਰਹੀ ਆ। ਦੂਜੇ ਪਾਸੇ ਜਦੋਂ ਇਸ ਸੰਬੰਧ ਵਿੱਚ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨ ਦੇ ਖਿਲਾਫ ਨਸ਼ੀਲੇ ਪਦਾਰਥਾਂ ਵਿਰੁੱਧ ਐਕਟ ਤਹਿਤ ਕਈ ਮਾਮਲੇ ਦਰਜ ਹਨ। ਉਹ ਪੁਲਿਸ ਦੇ ਦਬਾਅ ਪਾਉਣ ਲਈ ਅਜਿਹਾ ਕਰ ਰਿਹਾ ਹੈ, ਜਦਕਿ ਉਹ ਨਸ਼ਾ ਤਸਕਰੀ ਹੈ। ਹੋਰ ਕੀ ਕੁਝ ਕਿਹਾ ਉਹਨਾਂ ਦੀ ਜ਼ੁਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲਵ ਦੀ ਰਿਪੋਰਟ, ਗੁਰਦਾਸਪੁਰ।
ਅੰਦਰ ਮਰ ਜਾਣਾ।
ਕਿ ਕਿੰਨੇ ਬੱਚੇ ਆ ਤੇਰੇ?
ਭਾਜੀ, ਮੇਰੇ ਦੋ ਬੱਚੇ, ਇੱਕ ਬੇਟੀ ਹੈ ਮੇਰੀ, ਇੱਕ ਭਾਜੀ ਲੜਕਾ ਆ।
ਕਿੰਨਾ ਪੜ੍ਹਿਆ?
ਭਾਜੀ, ਮੈਂ ਬੀਐਡ ਕੀਤੀ ਦੀ ਆ, ਈਟੀਟੀ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ।
ਬੀਏ ਬੀਐਡ
ਭਾਜੀ, ਮੈਂ ਚਾਰ ਚਾਰ ਡਿਗਰੀਆਂ ਕੀਤੀਆਂ। ਮੈਨੂੰ ਪੁਲਿਸ ਪ੍ਰਸ਼ਾਸਨ ਨੇ ਤੰਗ ਕੀਤੇ ਦਾ ਭਾਜੀ, ਨਜਾਇਜ਼ ਫੜ ਕੇ ਭਾਜੀ ਗੋਲੀਆਂ ਪਾਈ ਜਾਂਦੇ।
ਨਜਾਇਜ਼ ਪਰਚੇ ਸਾਡੇ ਤੇ ਪਾਉਂਦੇ ਨਜਾਇਜ਼ ਬਾਰ ਬਾਰ।
ਭਾਜੀ, ਆਹ ਬੰਦੇ ਵੀ ਆਏ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ।
ਉਹ ਨਹੀਂ ਨਾ ਯਕੀਨ, ਪਿੰਦੇ ਨੂੰ ਕਹਿ, ਜਗਤਾਰ ਨੂੰ ਕਹਿ, ਉਹਦੀ ਗੱਡੀ ਕਿਹਨੇ ਤੋੜੀ? ਉਹ ਗੱਡੀ ਦੇ ਸ਼ੀਸ਼ੇ ਪਏ ਨੇ। ਜੇ ਉਹ ਕਹਿਣਗੇ ਨਾ ਨਹੀਂ ਆਏ ਅਸੀਂ ਇੱਥੇ
ਆ ਪੁਲਿਸ ਪ੍ਰਸ਼ਾਸਨ ਆ, ਦੇਖੋ ਪੁਲਿਸ ਪ੍ਰਸ਼ਾਸਨ ਦਾ ਹਾਲ। ਸਤਨਾਮ ਜਗਤਾਰ ਦੌੜ ਕੇ ਬਾਹਰ ਕੁੱਟ ਕੇ ਅਸੀਂ ਆਪਣੇ ਬੱਚੇ ਲੈ ਕੇ ਨਾ ਵਿਸਫੋਟ ਕਰਨਾ, ਵਿਸਫੋਟ।
ਉੱਥੇ ਜਾਣੇ। ਚਾਰ ਪਰਚੇ ਪਾਏ ਦੇ ਮੇਰੇ ਬੰਦੇ ਤੇ।
ਤੁਹਾਨੂੰ ਮੈਂ ਪਹਿਲੇ ਕਿਹਾ ਸੀ, ਜੇ ਨਾਟੋ ਦਾ ਪੈ ਗਿਆ ਤਾਂ ਫੇਰ ਕੰਮ ਬੜਾ ਖਰਾਬ ਹੋਏਗਾ।
ਦੱਸੋ, ਮੇਰਾ ਬੰਦਾ ਜੇਲ੍ਹ ਚ ਲੈ ਚੜ ਗਿਆ ਤੇ ਮੇਰੇ ਬੱਚੇ ਕਿਹਨੇ ਪਾਲਣੇ ਹੈ? ਕਿਹਨੇ ਪਾਲਣੇ ਮੇਰੇ ਬੱਚੇ?
ਆ ਜਗਤਾਰ ਹੀਰਾ
ਅੰਦਰ ਤੁਸੀਂ ਜਾਓ।
ਹੀਰਾ ਜਗਤਾਰ ਨਰੇਸ਼ ਸੀਐਸ ਸਟਾਫ ਵਾਲੇ ਸਾਰੇ।
ਆ ਭਾਜੀ ਜਗਤਾਰ ਹੀਰਾ ਨਰੇਸ਼ ਆ ਭਾਜੀ ਸੀਐਸ ਸਟਾਫ ਵਾਲੇ ਤੇ ਮੈਨੂੰ ਫੜ ਕੇ ਧੱਕਾ ਆ ਮਾਰ ਕੁੱਟ ਕੇ ਤੇ ਸੁੱਟ ਕੇ ਸੁੱਟ ਕੇ ਮੈਨੂੰ ਮਾਰ ਕੁੱਟ ਕੇ। ਮੇਰੇ ਛੋਟੇ ਛੋਟੇ ਬੱਚੇ ਨਾ, ਉਹਨਾਂ ਦੀ ਗੱਡੀ ਭੰਨੀ, ਉੱਥੇ ਜਾ ਕੇ ਉਹਨਾਂ ਦੀ ਗੱਡੀ ਵੀ ਭੰਨੀ ਆਈ, ਉਹਨਾਂ ਕੋਲੋਂ ਦੌੜ ਕੇ ਭੱਜੇ ਅਸੀਂ।
ਉਹਦੇ ਗੱਡੀ ਭੰਨੀ ਮੈਂ ਉਹ ਦੇਖ ਲਾ, ਸ਼ੀਸ਼ੇ ਅਜੇ ਵੀ ਪਏ ਦੇ ਆ। ਪਿਛਲੀ ਵਾਰੀ ਇਹਨਾਂ ਨੂੰ ਮੈਂ ਛੱਡਿਆ ਸੀ, ਐਤਕੀ ਨਹੀਂ ਛੱਡਣਾ ਇਹਨਾਂ।
ਉਹਨਾਂ ਨੇ ਮੈਨੂੰ ਮਾਰਿਆ।
ਪਿਛਲਾ ਪਰਚਾ ਮੈਂ ਨਾਲ ਚੁੱਕਣਾ ਹੁਣ।
ਉਹਨਾਂ ਨੇ ਮੇਰੇ ਦਾ ਦੋ ਹਜ਼ਾਰ ਤੇਰਾਂ ਤੋਂ ਆਰ ਪਾਰ ਦਾ ਪਰਚਾ ਨਜਾਇਜ਼ ਵਿਦਆਊਟ ਰਿਕਵਰੀ ਪਾਇਆ। ਜੇ ਭਾਜੀ ਉਹਦੇ ਵਿੱਚੋਂ ਰਿਕਵਰੀ ਤੁਸੀਂ ਜੱਜ ਸਾਹਿਬ ਦੇ ਕੋਲੋਂ ਕਿਤੋਂ ਵੀ ਇਨਵੈਸਟੀਗੇਸ਼ਨ ਕਰਵਾ ਸਕਦੇ ਹੋ। ਮੇਰਾ ਜਿਹੜਾ ਪਹਿਲਾ ਕੇਸ ਸੀ ਆਰ ਪਾਰ ਦਾ ਜਨਰਲ ਸਮਗਲਰ ਦਾ, ਉਦੋਂ ਭਾਜੀ ਮੈਂ ਬੀਐਡ ਕਰਦਾ ਰਿਹਾ। ਭਾਜੀ ਮੇਰੇ ਤੇ ਕੋਈ ਚੀਜ਼ ਨਹੀਂ ਫੜੀ, ਕੋਈ ਕੁਛ ਨਹੀਂ। ਮੈਂ ਜੰਮੂ ਬੀਐਡ ਕਰਦਾ ਸੀ, ਮੈਂ ਘਰ ਆਇਆ, ਪੁਲਿਸ ਨੇ ਮੇਰੇ ਤੇ ਆਰ ਪਾਰ ਦਾ ਪਰਚਾ ਭਰਦਾ ਜਨਰਲ ਸਮਗਲਰ ਦਾ।
ਬੀਐਡ ਦੇ ਪੇਪਰਾਂ ਦੀ ਲਿਸਟ ਵਾਲੇ ਘਰ ਆਈ ਨਹੀਂ ਦੇ ਸਕਿਆ ਤੂੰ।
ਭਾਜੀ ਮੈਂ ਛੇ ਸਾਲ ਛੇ ਸਾਲ ਭਾਜੀ ਮੈਂ ਆਪਣਾ ਕੇਸ ਭੁਗਤਾ, ਛੇ ਸਾਲ ਭਾਜੀ ਮੈਂ
ਵੱਡੀਆਂ ਕਰਾਣੀਆਂ ਨਹੀਂ, ਮਰ ਜਾਣਾ। ਅੰਦਰ ਹਾਲ ਦੇਖ ਸਾਡਾ ਜਾ ਕੇ,
ਅੰਦਰ ਹਾਲ ਵੇਖ।
ਭਾਜੀ ਮੈਂ ਛੇ ਸਾਲ ਆਪਣਾ ਕੇਸ ਭੁਗਤਿਆ।
ਅੰਦਰ ਦੇਖ ਸਾਡਾ ਹਾਲ, ਅੰਦਰ ਹਾਲ ਦੇਖ ਸਾਡਾ।
ਚੱਲ ਅੰਦਰ।
ਇਹਨਾਂ ਨੂੰ ਕਿਹਾ ਮੈਂ ਸਾਡਾ ਮਹਿਲ ਦੇਖ ਲਓ, ਆ ਮਹਿਲ ਦੇਖ ਲਓ, ਇਹ ਸਾਡਾ ਮਹਿਲ ਦੇਖ ਲਓ ਜਿਹੜਾ ਚੂਹਿਆਂ ਦਾ ਘਰ ਆ, ਚੂਹਿਆਂ ਦਾ ਘਰ ਆ ਸਾਡਾ।
ਭਾਜੀ ਮੇਰਾ ਨਾ ਕੋਈ ਟੈਸਟ ਦੇ ਸਕਿਆ, ਨਾ ਮੈਂ ਨੌਕਰੀ ਕਰ ਸਕਿਆ, ਮੇਰਾ ਫਿਊਚਰ ਸਾਰਾ ਖਰਾਬ ਕਰਤਾ। ਮੈਂ ਡਰੱਗ ਡੀਲਰ ਬਣ ਗਿਆ। ਕਿਸੇ ਟਾਈਮ ਤੇ ਮੈਂ ਬੋਡੀ ਬਿਲਡਰ ਸੀ, ਇਹ ਪੁੱਦੇ ਉਹਨਾਂ ਦੇ ਕਾਰਨ ਮੈਂ ਡਰੱਗ ਡੀਲਰ ਬਣ ਗਿਆ।
ਆ ਦੇਖੋ,
ਇਹ ਪੋਲੀਟੀਕਲ ਪੋਲੀਟੀਕਲ ਡਿਫੈਂਸ ਦੇ ਕੁਛ ਬੰਦੇ, ਪ੍ਰਸ਼ਾਸਨ
ਮੈਨੂੰ ਦੱਸੋ, ਮੇਰੇ ਬੰਦੇ ਦੇ ਚਾਰ ਕੇਸ ਪਾ ਤੇ ਐਨਡੀਪੀਐਸ ਦੇ।
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਬੰਦਾ ਅੰਦਰ ਚੱਲ ਜਾ।
ਦੇ ਕੁਛ ਬੰਦੇ,
ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਵੰਦਨਾ, ਮੈਂ ਬੀਏ ਜੀਐਨਐਮ ਕੀਤੀ ਦੀ ਹੈ ਤੇ ਇਹਨਾਂ ਨੇ ਨਜਾਇਜ਼ ਹਰ ਵਾਰੀ ਪਰਚੇ ਪਾਉਂਦੇ।
ਪ੍ਰਸ਼ਾਸਨ ਦੇ ਬੰਦੇ, ਪੁਲਿਸ ਦੇ ਕੁਛ, ਪੁਲਿਸ ਪ੍ਰਸ਼ਾਸਨ ਭਾਜੀ ਮਨਾ ਪੁਲਿਸ ਦੇ ਹਾਲਾਤ, ਇਹ ਦੇਖੋ ਪੁਲਿਸ ਦੇ ਹਾਲਾਤ ਧੱਕਾ।
ਸਾਲ ਮੇਰਾ ਬੰਦਾ ਅੰਦਰ ਰਹਿ ਕੇ ਆਇਆ, ਮੈਂ ਬੱਚੇ ਕਿੱਥੋਂ ਪਾਲਾਂ? ਮੈਨੂੰ ਇਹ ਦੱਸੋ, ਮੈਨੂੰ ਦੱਸੋ। ਇਹ ਦੁਕਾਨ ਤੇ ਪੁੱਛੋ ਜਾ ਕੇ, ਸਾਡਾ ਉਧਾਰ ਕਿੰਨਾ ਦੇਣ ਵਾਲਾ?
ਅਸੀਂ ਆਪਣੇ ਛੋਟੇ ਛੋਟੇ ਬੱਚੇ ਲੈ ਕੇ ਅੰਦਰ ਵੜਨ ਲੱਗੇ ਭਾਜੀ, ਸਾਡੇ ਘਰ ਅੱਗ ਲੱਗੀ, ਪੁਲਿਸ ਸਾਨੂੰ ਮਾਰ ਲੱਗੀ, ਅਸੀਂ ਅੰਦਰ ਵੜ ਜਾਂਗੇ।
ਸੋਲਾਂ ਹਜ਼ਾਰ ਦਾ ਦੇਣ ਵਾਲਾ। ਸਕੂਲ 'ਚ ਪੁੱਛੋ, ਬੱਚਿਆਂ ਦਾ ਬੱਤੀ ਹਜ਼ਾਰ ਰੁਪਇਆ ਦੇਣ ਵਾਲਾ, ਬੱਤੀ ਹਜ਼ਾਰ। ਜੇ ਅਸੀਂ ਚਿੱਟੇ ਦੇ ਕੰਮ ਕਰਦੇ ਹੋਈਏ, ਸਾਡਾ ਇੰਨਾ ਉਧਾਰ ਕਿਉਂ ਚੜੇ?
ਜੇਲਾਂ ਨਹੀਂ ਕੱਟਣੀਆਂ, ਜੇਲਾਂ ਨਹੀਂ ਕੱਟਣੀਆਂ, ਜੇਲਾਂ ਨਹੀਂ ਕੱਟਣੀਆਂ। ਪੁਲਿਸ ਦਾ ਧੱਕਾ, ਐਸ ਧੱਕਾ
ਮੇਰਾ ਬੰਦਾ ਡਰੱਗ ਐਡੀਟਰ ਆ, ਬੰਡਲ ਵੀ ਧਾਰਾ ਲੈ ਕੇ ਆਂਦਾ ਦੁਕਾਨ ਤੋਂ, ਬੰਡਲ ਵੀ ਧਾਰਾ,
ਆ। ਭਗਵੰਤ ਮਾਨ ਨੇ ਜਿਹੜੀ ਭਗਵੰਤ ਮਾਨ ਨੇ ਨਵੀਂ ਸਕੀਮ ਕੱਢੀ ਆ, ਬਿਲਕੁਲ ਗਲਤ ਕੱਢੀ ਆ। ਐਨਡੀਪੀਐਸ ਵਾਲਿਆਂ ਨੂੰ ਪਿਛਲੇ ਪਰਚਿਆਂ ਨੂੰ ਫੜ ਫੜ ਕੇ ਲੋਕਾਂ ਦਾ ਨਜਾਇਜ਼ ਜਿਹਨੂੰ ਫੜਦੇ ਆ, ਉਹ ਤੇ ਗੋਲੀਆਂ ਪਾ ਦਿੰਦੇ ਆ, ਚਾਰ ਚਾਰ ਸਾਲ ਹੀ ਜੇਲ੍ਹਾਂ 'ਚ, ਮਗਰੋਂ ਬੱਚੇ ਧੱਕੇ ਖਾਂਦੇ ਮਰ ਜਾਂਦੇ।
ਨਜਾਇਜ਼ ਪਰਚੇ ਪਾਏ।
ਇਹਦੇ ਨਾਲੋਂ ਚੰਗਾ ਅਸੀਂ ਆਪਣੇ ਬੱਚੇ ਨੂੰ, ਉਹ ਦੇਖੋ, ਉਹ ਦੇਖੋ ਭਾਜੀ, ਆਹ ਲੱਗੀ ਅੱਗ, ਅਸੀਂ ਅੰਦਰ ਵਿਸਫੋਟ ਕਰਕੇ।
ਆ ਗਿਆ ਐਸਐਚਓ, ਐਸਐਚਓ।